ਨਮਸਕਾਰ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਵੀ ਆਪਾਂ ਦੇਖਦੇ ਹਾਂ ਜਿਹੜਾ ਆਪਣੇ ਪਸ਼ੂ ਨੇ ਜਿਹੜਾ ਸੂਣ ਦੇ ਸਮੇਂ ਆਪਾਂ ਆਪਣੇ ਪਸ਼ੂ ਨੂੰ ਕਿਸ ਤਰ੍ਹਾਂ ਦਾ ਵਿਟਾਮਿਨ ਦੇਣਾ ਹੈ, ਕਿਹੜਾ ਵਿਟਾਮਿਨ ਦੇਣਾ ਜਿਹਦੇ ਨਾਲ ਆਪਣੇ ਪਸ਼ੂ ਦਾ ਅਡਰ ਹੈ ਜਿਹੜਾ ਅਡਰ ਦੀ ਕੁਆਲਿਟੀ ਜਿਹੜੀ ਬਹੁਤ ਵਧੀਆ ਬਣ ਜੇ, ਬਣਤਰ ਹੈ ਜਿਹੜੀ ਆਪਣੇ ਪਸ਼ੂ ਦੇ ਲੇਵੇ ਦੀ ਜਿਹੜੀ ਜਿੰਨਾ ਵੀ ਆਪਣੇ ਪਸ਼ੂ ਨੇ ਲਾ ਲਓ ਵੀ ਲੇਵੇ ਦਾ ਆਕਾਰ ਬਣਾਉਣਾ ਜਿਹੜਾ ਉਹ ਆਕਾਰ ਬਣਾ ਲਈ, ਤੇ ਜਿਹਦੇ ਕਾਰਨ ਜਦੋਂ ਪਸ਼ੂ ਦਾ ਦੇਖੋ ਦੋਸਤ ਆਪਾਂ ਦੇਖਦੇ ਹਾਂ ਵੀ ਆਪਣੇ ਪਸ਼ੂ ਦੇ ਲੇਵੇ ਦਾ ਸਾਈਜ਼ ਹੈ ਜਿਹੜਾ ਉਹ ਜੇ ਉਹ ਸਾਈਜ਼ ਹੀ ਵੱਡਾ ਹੋਊਗਾ ਤਾਂ ਹੀ ਜਿਵੇਂ ਆਪਾਂ ਕਹਿੰਦੇ ਕਿ ਜਿਵੇਂ ਦੁੱਧ ਵਾਲਾ ਭਾਂਡਾ ਵੱਡਾ ਹੋਊਗਾ ਤਾਂ ਹੀ ਉਹਦੇ ਵਿੱਚ ਦੁੱਧ ਆ ਜਿਹੜਾ ਜ਼ਿਆਦਾ ਸਟੋਰ ਹੋ ਸਕਦਾ ਹੈ। ਤਾਂ ਦੋਸਤੋ ਆਪਾਂ ਨੇ ਕਿਹੜੀ ਕਿਹੜੀ ਗੱਲ ਦਾ ਧਿਆਨ ਰੱਖਣਾ ਜਦੋਂ ਆਪਣੇ ਪਸ਼ੂ ਸੂਣ ਦੇ ਜਮਾਂ ਨੇੜੇ ਹੋ ਗਏ, ਜਿਵੇਂ ਆਪਾਂ ਕਹਿੰਦੇ ਵੀ 20 ਤੋਂ 25 ਦਿਨ ਜਿਹੜੇ ਆਪਣੇ ਪਸ਼ੂ ਦੇ ਸੂਣ ਦੇ ਰਹਿ ਗਏ, ਤਾਂ ਆਪਾਂ ਨੂੰ ਕਿਹੜੇ ਕਿਹੜੇ ਵਿਟਾਮਿਨ ਦੇਣਾ, ਜਿਹੜਾ ਆਪਾਂ ਨੇ ਪਸ਼ੂ ਨੂੰ ਆਪਾਂ ਵਿਟਾਮਿਨ ਦੇਣਾ ਹੈਗਾ ਤੇ ਕਿਵੇਂ ਕਿਵੇਂ ਦੇਣਾ, ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਤਾਂ ਦੋਸਤੋ ਵੀਡੀਓ ਨਾਲ ਐਂਡ ਤੱਕ ਬਣੇ ਰਹੇ ਤਾਂ ਜੋ ਤੁਹਾਨੂੰ ਸਹੀ ਜਾਣਕਾਰੀ ਮਿਲ ਸਕੇ ਤੇ ਤੁਸੀਂ ਆਪਣੇ ਪਸ਼ੂਆਂ ਦਾ ਜਿਹੜਾ ਲੇਵੇ ਦੀ ਬਣਤਰ ਹੈ ਜਿਹੜੀ ਉਹ ਬਹੁਤ ਵਧੀਆ ਤੇ ਸੈੱਟ ਬਣਾ ਸਕੋ। ਤੇ ਜਿਹੜਾ ਆਪਾਂ ਜਿਵੇਂ ਕਹਿ ਦਈਏ ਵੀ ਲੇਵਾ ਪਸ਼ੂ ਦਾ ਜਿਹੜਾ ਅਡਰ ਕੁਆਲਿਟੀ ਹੈ ਟੇਢਾ ਵਿੰਗਾ ਹੋ ਜਾਂਦਾ, ਉਹ ਚੀਜ਼ ਤੋਂ ਵੀ ਬਚਾਅ ਕਰ ਸਕੀਏ। ਤੇ ਮਤਲਬ ਵੀ ਜੇ ਆਪਾਂ ਦੇਖੀਏ ਵੀ ਥਣ ਕੱਢਣੇ ਜਿਹੜੇ ਆਪਣੇ ਪਸ਼ੂ ਦਾ ਉਹ ਵੀ ਥਣ ਵੀ ਵਧੀਆ ਕੱਢੇ ਤੇ ਬਣਤਰ ਲੇਵੇ ਦੀ ਜਿਹੜੀ ਉਹ ਵੀ ਵਧੀਆ ਬਣੇ। ਤਾਂ ਇਹਦੇ ਵਿੱਚ ਦੋਸਤ ਆਪਾਂ ਨੇ ਕੀ ਕਰਨਾ ਹੈ, ਪਹਿਲਾਂ ਤਾਂ ਆਪਾਂ ਨੇ ਨੋਟ ਕਰਨਾ ਵੀ ਆਪਾਂ ਆਪਣੇ ਪਸ਼ੂ ਨੂੰ ਜਿਹੜੀ ਡਿਵਰਮਿੰਗ ਹੈ ਉਹ ਕੀਤੀ ਹੋਈ ਹੈ, ਜੇ ਨਹੀਂ ਕੀਤਾ ਡਿਵਰਮਿੰਗ ਕਰਨ ਤੋਂ ਬਾਅਦ ਆਪਾਂ ਆਪਣੇ ਪਸ਼ੂ ਨੂੰ ਡਿਵਰਮਿੰਗ ਦੋਸਤੋ ਕੀ ਆਪਣੇ ਟੈਬਲੇਟ ਦੇ ਦੇਣੀ ਹੈ, ਕੋਈ ਵੀ ਕੰਪਨੀ ਦੀ ਪ੍ਰੈਗਨੈਂਸੀ ਸੇਵ ਹੈ ਜਿਹੜੀ ਆਪਾਂ ਨੇ ਉਹ ਟੈਬਲੇਟ ਦੇਣੀ ਹੈ। ਉਸ ਤੋਂ ਬਾਅਦ ਆਪਣੇ ਆਪਣੇ ਪਸ਼ੂ ਨੂੰ ਫੀਡ ਦਾ ਆਪਣੀ ਚ ਆਪਾਂ ਦੇਖੀਏ ਵੀ ਆਪਣੇ ਪਸ਼ੂ ਨੂੰ ਆਪਾਂ ਨੇ ਫੀਡ ਦੇਣੀ ਹੈ। ਫੀਡ ਦੇ ਨਾਲ ਨਾਲ ਆਪਾਂ ਨੇ ਇੱਕ ਲਿਕੁਇਡ ਹੈ, ਆਪਾਂ ਲਿਕੁਇਡ ਵੀ ਦੇ ਸਕਦੇ ਹਾਂ, ਪਾਊਡਰ ਵੀ ਦੇ ਸਕਦੇ ਹਾਂ, ਨਾਲ ਵੀ ਇੰਜੈਕਸ਼ਨ ਵੀ ਲੱਗ ਸਕਦੇ ਨੇ ਆਪਣੇ ਐਨੀਮਲ ਦੇ, ਜਿਹੜਾ ਆਪਣੇ ਪਸ਼ੂ ਦਾ ਮਤਲਬ ਵੀ ਅਡਰ ਬਣਾਉਣਾ ਹੈਗਾ। ਤਾਂ ਦੋਸਤੋ ਆਪਣੇ ਕੀ ਕਰਨਾ, ਇਹਦੇ ਵਿੱਚ ਆਪਾਂ ਸਭ ਤੋਂ ਜ਼ਰੂਰੀ ਹੁੰਦਾ ਆਪਣੇ ਪਸ਼ੂ ਨੂੰ ਵਿਟਾਮਿਨ ਐਚ। ਵਿਟਾਮਿਨ ਐਚ ਦਾ ਕੀ ਹੈ ਦੋਸਤੋ, ਨੇ ਆਪਣੇ ਪਸ਼ੂ ਦੇ ਜਿਹੜਾ ਸਰੀਰ ਦੇ ਉੱਪਰ ਪੂਰੀ ਬਾਡੀ ਦੇ ਉੱਪਰ ਜਿਹੜੀ ਚਮਕ ਵੀ ਲੈ ਕੇ ਆਉਣੀ ਹੈਗੀ, ਤੇ ਚਮਕ ਲੈਣ ਦੇ ਨਾਲ ਨਾਲ ਕੀ ਆਪਣੇ ਪਸ਼ੂ 'ਚ ਕਿਸੇ ਵੀ ਤੱਤ ਦੀ ਕੋਈ ਕਮੀ ਹੈ ਤਾਂ ਅਲੱਗ ਅਲੱਗ ਇਹਦੇ ਨਾਲ ਜਿਵੇਂ ਡੀ ਏ ਮਤਲਬ ਐਚ ਜੋ ਵੀ ਵਿਟਾਮਿਨ ਨੇ ਇਹ ਜਿਹੜਾ ਆਪਾਂ ਆਪਣੇ ਪਸ਼ੂ ਨੂੰ ਦੇਵਾਂਗੇ ਤਾਂ ਆਪਣੇ ਪਸ਼ੂ ਦੀ ਬਾਡੀ ਚਮਕ ਆਊਗੀ ਤੇ ਆਪਣੇ ਪਸ਼ੂ ਦਾ ਲੇਵਾ ਜਿਹੜਾ ਉਹਦੀ ਬਣਤਰ ਹੈ ਜਿਹੜੀ ਉਹ ਪੂਰੀ ਬਣੂਗੀ। ਦੋਸਤੋ ਆਪਾਂ ਆਪਣੇ ਪਸ਼ੂ ਦੇ ਲੇਵੇ ਦੀ ਬਣਤਰ ਵਧੀਆ ਬਣਾ ਕੇ ਆਪਣੇ ਪਸ਼ੂ ਤੋਂ ਜਿਹੜਾ ਤਾਂ ਜੋ ਸੂਣ ਦੇ ਟਾਈਮ ਹੈ ਆਪਣਾ ਪਸ਼ੂ ਸਹੀ ਦੁੱਧ ਕੱਢ ਸਕੇ, ਤਾਂ ਹੀ ਆਪਾਂ ਆਪਣੇ ਪਸ਼ੂ ਤੋਂ ਵਧੀਆ ਦੁੱਧ ਲੈ ਸਕਾਂਗੇ, ਆਪਾਂ ਆਪਣੇ ਪਸ਼ੂ ਨੂੰ ਵਧੀਆ ਤਿਆਰ ਕਰਾਂਗੇ। ਤਾਂ ਦੋਸਤੋ ਆਪਾਂ ਫੀਡ ਦੇ ਨਾਲ ਨਾਲ ਕੀ ਆਪਾਂ ਆਪਣੇ ਪਸ਼ੂ ਨੂੰ 1 ਲੀਟਰ ਤੋਂ 2 ਲੀਟਰ ਜਿਹੜਾ ਜੇ ਜ਼ਿਆਦਾ ਨੂੰ ਇੰਨਾ ਕੁ ਤਾਂ ਆਪਣੇ ਜ਼ਰੂਰੀ ਜ਼ਰੂਰੀ ਹੈ ਵੀ ਆਪਣੇ ਵਿਟਾਮਿਨ ਐਚ ਹੈ ਜਿਹੜਾ ਆਪਣੇ ਪਸ਼ੂ ਨੂੰ ਦੇ ਦੇਣਾ ਹੈਗਾ। ਤਾਂ ਦੋਸਤੋ ਆਪਾਂ ਦੇਣਾ ਕਿਹੜੀ ਕੰਪਨੀ ਦਾ, ਅਲੱਗ ਅਲੱਗ ਕੰਪਨੀ ਮਾਰਕੀਟਾਂ ਦੇ ਵਿੱਚ ਕੰਮ ਕਰ ਰਹੀਆਂ ਨੇ। ਜਿਵੇਂ ਆਪਾਂ ਦੇਖੀਏ ਵੀਰ ਬੈਕ ਦਾ ਅਡਰ ਸਟਰੋਂਗ ਐਚ ਹੈ ਜਿਹੜਾ ਉਹਦਾ ਰਿਜ਼ਲਟ ਜਿਹੜਾ ਆਪਾਂ ਦੇਖੀਏ ਆਪਣੇ ਫਾਰਮ ਤੇ ਅੱਜ ਤੱਕ ਆਪਾਂ ਨੇ ਲੈਤਾ ਹੈਗਾ, ਜ਼ਿਆਦਾ ਵਧੀਆ ਬੈਸਟ ਰਿਜ਼ਲਟ ਮਿਲਿਆ ਹੈ। ਤਾਂ ਅਲੱਗ ਅਲੱਗ ਕੰਪਨੀਆਂ ਨੇ ਕੋਈ ਯੂਜ਼ ਕੀਤੀਆਂ ਨੇ, ਪਰ ਇਹ ਕੰਪਨੀ ਦਾ ਰਿਜ਼ਲਟ ਆਪਾਂ ਨੂੰ ਜਿਹੜਾ ਜ਼ਿਆਦਾ ਵਧੀਆ ਲੱਗਿਆ, ਇਸੇ ਕਰਕੇ ਆਪਾਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰਨ ਦੀ ਸੋਚੀ। ਦੋਸਤੋ ਆਪਾਂ ਆਪਣੇ ਪਸ਼ੂ ਨੂੰ ਬੈਟਰ ਆਪਣਾ ਅਡਰ ਸਟਰੋਂਗ ਐਚ ਦੇ ਕੇ ਦੇਣਾ ਕਿੰਨਾ ਦੋਸਤੋ? ਆਪਾਂ ਆਪਣੇ ਪਸ਼ੂ ਨੂੰ ਇੱਕ ਟਾਈਮ ਦਾ 10 ml ਦੇ ਕੇ ਉਸ ਤੋਂ ਬਾਅਦ ਦੂਜੇ ਟਾਈਮ ਫੇਰ ਮਤਲਬ ਕਿ ਦਿਨ ਦੇ ਵਿੱਚ 20 ml ਦੇਣਾ ਹੈਗਾ। ਉਸ ਤੋਂ ਬਾਅਦ ਹੌਲੀ ਹੌਲੀ ਜੇ ਆਪਾਂ ਨੇ ਵਧਾਉਣਾ ਹੈਗਾ ਤਾਂ ਆਪਾਂ ਆਪਣੇ ਪਸ਼ੂਆਂ ਦਾ ਜਿਹੜਾ ਮਤਲਬ ਅਡਰ ਦੀ ਕੁਆਲਿਟੀ ਹੈ, ਉਹ ਵੀ ਆਪਾਂ ਵਧੀਆ ਲੈਣ ਵਾਸਤੇ ਆਪਾਂ ਇਹਦੀ ਡੋਜ਼ ਹੈ ਜਿਹੜੀ ਉਹ ਜ਼ਿਆਦਾ ਵੀ ਕਰ ਸਕਦੇ ਹੈਗਾ। ਇਹ ਨਹੀਂ ਹੈਗਾ ਵੀ ਆਪਣੇ ਪਸ਼ੂ ਨੂੰ ਆਪਣੇ 50 ਗ੍ਰਾਮ ਦੇ ਤਾਂ 100 ਗ੍ਰਾਮ, ਇਹ ਮੈਨੂੰ ਕੁਛ ਨਹੀਂ ਦੇਣਾ ਹੈਗਾ। ਆਪਾਂ ਆਪਣੇ ਪਸ਼ੂ ਨੂੰ ਦੇਣਾ ਕਿੰਨਾ ਹੈਗਾ? ਸਿਰਫ 10 ਤੋਂ 20 ml ਇੱਕ ਟਾਈਮ ਦਾ ਦੇਣਾ ਹੈਗਾ, ਉਸ ਤੋਂ ਜ਼ਿਆਦਾ ਨਹੀਂ ਦੇਣਾ। ਤੇ ਦੋਸਤੋ, ਆਪਣੇ ਰੂਟੀਨ ਤੱਕ ਦੇਣਾ, ਇਹ ਨਹੀਂ ਹੈਗਾ ਵੀ ਆਪਾਂ ਆਪਣੇ ਪਸ਼ੂ ਸੂ ਗਿਆ, ਸੂਣ ਤੋਂ ਬਾਅਦ ਆਪਾਂ ਆਪਣੇ ਪਸ਼ੂ ਨੂੰ ਦੇ ਨਹੀਂ ਸਕਦੇ। ਆਪਾਂ ਸੂਣ ਤੋਂ ਬਾਅਦ ਵੀ ਆਪਣੇ ਪਸ਼ੂ ਨੂੰ ਤੇ ਆਪਣਾ ਹੁਣ ਆਪਾਂ 1 ਲੀਟਰ ਲੈ ਕੇ ਆਏ, ਬਚਿਆ ਪਿਆ ਹੈਗਾ ਤਾਂ ਆਪਾਂ ਉਹ ਵੀ ਦੇ ਸਕਦੇ ਹਾਂਗੇ। ਤੇ ਦੋਸਤੋ, ਆਪਾਂ ਇੰਨੇ ਕੁ ਦੇ ਨਾਲ ਆਪਣੇ ਪਸ਼ੂ ਦਾ ਵਧੀਆ ਕਪੈਸਿਟੀ ਦਾ ਮਤਲਬ ਵੀ ਦੁੱਧ ਲੈ ਸਕਦੇ ਹਾਂ, ਵਧੀਆ ਲੈਵਲ ਤੱਕ, ਵਧੀਆ ਉਹਦਾ ਅਡਰ ਕੁਆਲਿਟੀ ਜਿਹੜੀ ਬਣਾ ਸਕਦੇ ਹਾਂਗੇ। ਨਮਸਕਾਰ ਕਿਸਾਨ ਵੀਰੋ, ਜੇ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੈ, ਵੀਡੀਓ ਨੂੰ ਅੱਗੇ ਸ਼ੇਅਰ ਕਰਿਓ। ਮਿਲਦੇ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।